ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਤੇ ਭੈਣਾਂ ਭਰਾਵਾਂ ਨੂੰ। Boparai dairy farm channel ਵੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਜੀ। ਚੈਨਲ ਨੂੰ ਸਬਸਕ੍ਰਾਈਬ ਕਰੋ ਚੰਗੇ ਪਸ਼ੂ ਵੇਖਣ ਵਾਸਤੇ। ਅੱਜ ਆਪਣੇ ਤੋਂ ਵੀਰ ਜੀ ਆਹ ਦੂਜਾ ਸੂਆ ਝੋਟੀ, ਚੌਦਾਂ ਕਿਲੋ ਦੁੱਧ ਤਿਆਰ ਹੈ ਵੀ ਇੱਥੋਂ ਹਰਿਆਣੇ ਦੀ। ਦੇਖੋ ਫੇਸ ਕੁਆਲਿਟੀ ਵੀਰ ਜੀ। ਮੁੱਲ ਇਹਦਾ ਜੈਸ ਨੂੰ ਜਿਹੜੀ ਦੇ ਹੀ ਦੇਣੀ ਆਪਾਂ ਇੱਕ ਅਠਾਈ ਦੀ ਦੇ ਦੇਣੀ ਆ। ਦੋ ਡੰਗ ਚੋ, ਤਿੰਨ ਡੰਗ ਚੋ। ਅੱਗੇ ਵੀਰ ਜੀ ਆ ਗਈ ਆ ਦੂਜਾ ਸੂਆ ਝੋਟੀ ਸੂਈ ਆ, ਦੁੱਧ ਦੇ ਤੋਂ ਬਾਰਾਂ ਕਿਲੋ ਕੰਡੇ ਵਾਲਾ, ਸੱਤਾਂ ਦਿਨਾਂ ਦੇ ਥੱਲੇ ਸੂਈ ਥੱਲੇ। ਵਿਖਾਓ ਵੀਰ ਜੀ ਕਿੰਨੇ ਥਣ ਥੁਣ ਲੱਗੇ, ਗੇੜ ਗੇੜ ਤੇ ਥਣ ਲੱਗਾ ਝੋਟੀ ਨੂੰ ਥੱਲੇ। ਬਾਰਾਂ ਕਿਲੋ ਦੁੱਧ ਹੈ, ਭਾਵੇਂ ਪੰਦਰਾਂ ਵੀ ਕਹਿ ਸਕਦੇ ਆ ਜਿੰਨਾ ਚੱਡਾ। ਠੰਡੀ ਸੀਲ ਝੋਟੀ, ਵੇਖੋ ਵੀਰ ਜੀ, ਠੰਡੀ ਸੀਲ, ਕੁਝ ਨਹੀਂ ਆਂਦੀ। ਇਹ ਵੀ ਇੱਕ ਅਠਾਈ ਦੀ ਦੇ ਦੇਣੀ ਨਾਲ ਹੀ, ਜੈਸ ਨੂੰ ਵਾਲਾ ਜੀ। ਅੱਗੇ ਆ ਗਈ ਆਪਣੇ ਤੋਂ ਦੂੰਦੀ ਝੋਟੀ, ਮੋਦੀ ਦੀ ਆਪ ਆ, ਖੀਰੀ ਲਾਲੇ ਦੂੰਦੀ ਲਾਲੇ ਬਰਾਬਰ ਨਹੀਂ ਕੀਤੇ ਦੰਦ ਇਹਨੇ ਜੇ। ਟੀਕਾ ਇਹਨੂੰ ਦਸ ਦਿਨ ਹੋ ਗਏ ਭਰਾਏ ਨੂੰ। ਲਓ ਜੀ ਵਿਖਾਓ ਵੀਰ ਜੀ, ਕਰਾਓ ਦੰਦ ਚੈੱਕ ਇਹਦੇ। ਦੋ ਦੰਦ ਖੀਰੀ ਲਾਲੇ ਦੂੰਦੀ ਲਾਲੇ। ਟੀਕਾ ਨੂੰ ਭਰਾਏ ਨੂੰ ਦਸ ਦਿਨ ਹੋ ਗਏ, ਮੋਦੀ ਦਾ ਟੀਕਾ ਭਰਾ ਕਰ। ਇਹ ਵੀ ਜੈਸ ਨੂੰ ਪੰਤਾਲੀ ਹਜ਼ਾਰ ਦੀ ਦੇ ਦੇਣੀ ਆਪਾਂ। ਅੱਗੇ ਆ ਗਈ ਤੋਕੜ ਗੱਭਣ, ਪੰਜਾਂ ਮਹੀਨਿਆਂ ਦੀ ਚੈੱਕ ਪਾਸ ਤੋਕੜ, ਦੁੱਧ ਨਹੀਂ ਦਿੰਦੀ, ਦੁੱਧ ਤੋਂ ਡਰਾਈ ਆ। ਇਹ ਜੈਸ ਨੂੰ ਹੀ ਦੇ ਦੇਣੀ ਆਪਾਂ ਬਾਹਠ ਹਜ਼ਾਰ ਦੀ। ਅੱਗੇ ਆ ਗਈ ਆ ਕੱਟੀ ਨੀਲੀ ਦੀ, ਇਹ ਜੈਸ ਨੂੰ ਹੀ ਦੇ ਦੇਣੀ ਆ ਪੰਦਰਾਂ ਹਜ਼ਾਰ ਦੀ। ਪਿੰਡ ਆਪਣਾ ਆ ਗਿਆ ਜੀ। ਬਾਕੀ ਆਹ ਬੱਚੇ ਦਿਖਾ ਦਿਓ ਜੀ, ਆ ਦੋਵਾਂ ਮਈਆਂ ਦੇ। ਆਹ ਪੰਜਾਂ ਸੱਤਾਂ ਦੀਆਂ ਸੂਈ ਪਰਲੀ ਝੋਟੀ ਦਾ, ਆਹ ਐ ਮੈਂ ਦਾ ਬੱਚਾ ਪੰਦਰਾਂ ਦਿਨਾਂ ਦਾ। ਪਿੰਡ ਆਪਣਾ ਬਾਕੀਪੁਰ, ਜ਼ਿਲ੍ਹਾ ਤਰਨਤਾਰਨ, ਨਾਂ ਗੁਰਜੰਟ ਸਿੰਘ, ਨੰਬਰ ਆਪਣਾ ਹੈਗਾ ਪਚਾਨਵੇਂ ਜ਼ੀਰੋ ਗਿਆਰਾਂ ਅਠੱਤਰ ਅਠੱਤਰ ਨੌਂ। ਸਤਿ ਸ੍ਰੀ ਅਕਾਲ ਵੀਰ ਜੀ।